ਸਤਿ ਸ਼੍ਰੀ ਅਕਾਲ, ਤਸਵੀਰਾਂ ਦੇਖ ਰਹੇ ਹੋ ਤੁਸੀਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਸ਼ਾਦਾ ਪਾਣੀ ਛਕ ਲਿਆ ਜੀ?
ਹਾਂ, ਛਕ ਲਿਆ ਬਈ।
ਅੱਛਾ, ਸਾਰਾ ਦਿਨ ਦੀ ਜੱਦੋ-ਜਹਿਦ ਹੋ ਗਈ, ਥਕਾਨ ਹੋਈ ਹੋਣੀ ਹੈ।
ਹਾਂ ਜੀ, ਕੋਈ ਥਕਾਵਟ ਨਹੀਂ ਜੀ ਸਾਨੂੰ।
ਕੋਈ ਰੁਕਾਵਟ ਨਹੀਂ।
ਬਹੁਤ ਵਧੀਆ ਜੀ ਸਾਨੂੰ।
ਬਹੁਤ ਕੁਛ ਵਧੀਆ, ਤੀਆਂ ਵਰਗੇ ਦਿਨ ਟੱਪਦੇ ਨੇ।
ਹੈਂ।
ਮੈਂ ਕਹਿੰਦੀ ਹਾਂ, ਤੀਆਂ ਵਰਗੇ ਦਿਨ ਟੱਪਦੇ ਨੇ।
ਅੱਛਾ।
ਕੋਈ ਖਾਣ ਪੀਣ ਦਾ ਤੋੜਾ ਨਹੀਂ, ਕੋਈ ਆਪਦਾ ਹੋਰ ਨਹੀਂ, ਕੋਈ ਦਿੱਕਤ ਆਉਂਦੀ ਜਮਾਂ ਵੀ। ਪਰ ਮੋਦੀ ਦੀ ਹਿੱਕ ਤੇ ਦੀਵਾ ਲਾ ਕੇ ਰੱਖਾਂਗੇ।
ਬਿਲਕੁਲ। ਤਾਂ ਦੇਖ ਸਕਦੇ ਹੋ ਹਰ ਕਿਸੇ ਦੀ ਕਿਸਮਤ ਦੇ ਵਿੱਚ ਤਾਂ ਕਿਸਾਨ ਜਿਹੜੇ ਨੇ ਉਹ, ਹਾਂ, ਤਾਂ ਕਿਸਾਨ ਜਿਹੜੇ ਨੇ ਦੇਖ ਸਕਦੇ ਹੋ ਟੀਅਰ ਗੈਸ ਨਾਲ ਦੇਖੋ ਇਹ ਨੌਜਵਾਨ ਜਿਹੜੇ ਨੇ ਇਹ ਫੱਟੜ ਹੋਏ ਹੋਏ ਨੇ। ਤਾਂ ਬਿਲਕੁਲ ਬਹੁਤ ਜੱਦੋ-ਜਹਿਦ ਹੈ ਕਿਸਾਨਾਂ ਦੀ। ਤਾਂ ਭਾਜੀ, ਇਹ ਟੀਅਰ ਗੈਸ ਲੱਗੀ ਹੈ?
ਹਾਂ ਜੀ, ਵੀਰ, ਉਧਰੋਂ ਆਪਾਂ ਤਾਂ ਆਰਾਮ ਨਾਲ ਖੜੇ ਸੀ।
ਉਧਰੋਂ ਗੋਲੇ ਆਏ ਸਿੱਧੇ, ਅਟੈਕ ਉਰੇ ਹੀ ਹੋਇਆ।
ਫਾਇਰਿੰਗ ਕੀਤੀ ਗਈ, ਮੂੰਹ ਤੇ ਲੱਗੇ ਆ, ਦੰਦ ਹਿਲਾਤੇ।
ਬੁੱਲ ਤੇ ਲੱਗਿਆ।
ਟਾਂਕੇ ਲੱਗੇ ਨੇ
ਟਾਂਕੇ ਲੱਗੇ ਆ ਚਾਰ।
ਆ ਸਰਕਾਰ ਦੇਖੋ, ਆਪਾਂ ਤਾਂ ਆਰਾਮ ਨਾਲ, ਆਪਾਂ ਆਰਾਮ ਨਾਲ ਵੀ ਨਹੀਂ ਆਪਣਾ ਹੱਕ ਮੰਗ ਸਕਦੇ, ਬੈਠ ਸਕਦੇ।
ਬਹੁਤ
ਬਿਲਕੁਲ।
ਗੌਰਮੈਂਟ
ਜੀ ਸਰ ਜੀ, ਮੇਰੀ ਗੱਲ ਸੁਣ ਲਓ ਜੀ।
2 ਮਿੰਟ ਦਿਓ। ਤਾਂ ਬਿਲਕੁਲ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ, ਜਿੱਥੇ ਪੂਰੇ ਦਿਨ ਦੀ ਜੱਦੋ-ਜਹਿਦ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਇਸ ਵੇਲੇ ਆਪਣੀਆਂ ਟਰਾਲੀਆਂ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਰਹੇ ਨੇ। ਪਰ ਕਿਸਾਨਾਂ ਦੀ ਜ਼ਿੰਦਗੀ ਦੇ ਜੇ ਜ਼ਿਕਰ ਕਰਿਆ ਜਾਵੇ ਤਾਂ ਉਹ ਬਾਹਲੀ ਆਸਾਨ ਨਹੀਂ ਹੈਗੀ। ਦੇਖੋ, ਸੜਕਾਂ ਤੇ ਆਪਣੇ ਹੱਕਾਂ ਦੇ ਲਈ ਜਿਹੜਾ ਉਹ ਹੱਕ ਮੰਗਣ ਦੇ ਲਈ ਸੜਕਾਂ ਤੇ ਰੁਲਣਾ ਪੈਂਦਾ ਹੈ। ਪ੍ਰਸ਼ਾਸਨ, police ਦੇ ਨਾਲ ਜੱਦੋ-ਜਹਿਦ ਕਰਨੀ ਪੈਂਦੀ ਹੈ। ਜਦੋਂ ਫਸਲ ਵੇਚਣ ਦਾ ਵੇਲਾ ਆਉਂਦਾ ਹੈ ਤਾਂ ਉਸ ਦੇ ਰੇਟ ਦੇ ਲਈ ਵੀ ਜੱਦੋ-ਜਹਿਦ ਲਗਾਤਾਰ ਕਰਨੀ ਪੈਂਦੀ ਹੈ। ਤਾਂ ਦੇਖੋ, ਇਹ ਸੜਕਾਂ ਤੇ ਤਸਵੀਰਾਂ ਨੇ, ਸਾਰਾ ਦਿਨ ਦੀ ਜੱਦੋ-ਜਹਿਦ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਤਾਂ ਦੇਖੋ ਇਹ ਤਸਵੀਰ। ਤਾਂ ਹੁਣ ਰਾਤ ਦਾ ਵੇਲਾ ਹੋ ਗਿਆ ਤੇ ਕਿਸਾਨ ਜਿਹੜੇ ਨੇ ਉਹ ਆਰਾਮ ਫਰਮਾ ਰਹੇ ਨੇ। ਦੇਖੋ, ਇਹ ਬਜ਼ੁਰਗ ਬੈਠੇ ਨੇ। ਬਾਪੂ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਠੀਕ ਹੋ?
ਠੀਕ, ਠੀਕ, ਠੀਕ।
ਕਿੱਥੋਂ ਆਏ ਹੋ?
ਆਏ ਤੇ ਦੂਜਾ, ਇੱਥੋਂ ਤਰਨਤਾਰਨ ਦੇ ਲਾਗੋਂ।
ਅੱਛਾ।
ਹਾਂਜੀ, ਹਾਂਜੀ।
ਕਿੰਨੀ ਉਮਰ ਹੈ?
ਉਮਰ ਹੋਊਗੀ 60 ਕੁ ਦੀ ਹੋਊਗੀ, 60, 65।
ਕਿਸਾਨੀ ਅੰਦੋਲਨ ਚ ਆਏ ਹੋ?
ਹਾਂਜੀ।
ਬਿਲਕੁਲ। ਤਾਂ ਦੇਖੋ ਬਜ਼ੁਰਗ ਨੇ, ਤਾਂ ਇਹ ਤਸਵੀਰਾਂ ਨੇ ਦੇਖੋ। ਤਾਂ ਹੁਣ ਵੀ ਦੇਖੋ ਟੀਅਰ ਗੈਸ ਦੀਆਂ ਆਵਾਜ਼ਾਂ ਤੁਹਾਨੂੰ ਸੁਣਾਈ ਦੇ ਰਹੀਆਂ ਹੋਣਗੀਆਂ।
ਤਾਂ ਦੇਖੋ ਤੁਸੀਂ, ਕਿਸਾਨ ਨੇ ਉਹ ਜਿਹੜੇ ਹੁਣ ਟਿਕਾਣਿਆਂ ਤੇ ਪਹੁੰਚ ਰਹੇ ਨੇ, ਕਿਉਂਕਿ ਰਾਤ ਜਿਹੜੀ ਆ ਉਹ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਜਿਹੜਾ ਆਰਾਮ ਹੈ ਉਹ ਫਰਮਾਇਆ ਜਾਣਾ। ਤਾਂ ਆਖਰ ਆਗੂ ਕੱਲ੍ਹ ਦੀ ਕੀ ਕਾਲ ਦਿੰਦੇ ਨੇ, ਇਹ ਵੇਖਣ ਯੋਗ ਹੋਊਗਾ ਕਿ ਵਾਕਈ ਦਿੱਲੀ ਕੂਚ ਕਰਿਆ ਜਾਂਦਾ, ਕੋਈ ਮੀਟਿੰਗ ਹੁੰਦੀ ਆ, ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਆ, ਕਿਸ ਗੱਲ ਤੇ ਸਹਿਮਤੀ ਬਣਦੀ ਆ। ਇਹ ਹੁਣ ਜਿਹੜਾ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਹੀ ਜਿਹੜਾ ਸਾਹਮਣੇ ਆਊਗਾ। ਪਰ ਹੁਣ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਤਮਾਮ ਕਿਸਾਨ ਤੇ ਕਿਸਾਨ ਆਗੂ ਜਿਹੜੇ ਨੇ ਹੁਣ ਆਪਣੀਆਂ ਟਰਾਲੀਆਂ ਦੇ ਵਿੱਚ ਜਾ ਚੁੱਕੇ ਨੇ।